ਹਾਂਜੀ, ਹੁਣ ਜਿਹੜੀ ਇੱਕ ਬਹੁਤ ਵੱਡੀ ਅਪਡੇਟ ਸਾਂਝੀ ਕਰਨ ਜਾ ਰਹੇ ਹਾਂ ਤੁਹਾਡੇ ਨਾਲ, ਡੀਜੀਪੀ ਗੌਰਵ ਯਾਦਵ ਜਿਹੜੇ ਕਿ ਇੱਕ ਅਫਸਰ ਆ ਪੰਜਾਬ ਪੁਲਿਸ ਦੇ ਵਿੱਚ, ਤੇ ਪਰ ਹੁਣ ਗੈਂਗਸਟਰਾਂ ਤੇ ਇੱਕ ਐਕਸ਼ਨ ਹੋਣ ਜਾ ਰਿਹਾ। ਪੰਜਾਬ ਸਰਕਾਰ ਵੱਲੋਂ ਸਿੱਧੇ ਆਦੇਸ਼ ਦਿੱਤੇ ਜਾਂਦੇ ਆ, ਜਿੱਥੇ ਕੋਈ ਗੈਂਗਸਟਰ ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਕ੍ਰਾਈਮ ਕਰਕੇ ਪੰਜਾਬ ਦੇ ਵਿੱਚੋਂ ਤੇ ਸਾਡੇ ਦੇਸ਼ ਦੇ ਵਿੱਚੋਂ ਇੱਧਰੋਂ ਬਾਹਰਲੇ ਦੇਸ਼ਾਂ ਦੇ ਵਿੱਚ ਲੁਕੇ ਬੈਠੇ ਆ, ਇਹਨਾਂ ਨੂੰ ਧੌਣਾਂ ਤੋਂ ਫੜ ਕੇ ਸਿੱਧਾ ਜੇਲ੍ਹਾਂ ਦੇ ਵਿੱਚ ਸੁੱਟੋ। ਤਾਂ ਇਹ ਡੀਜੀਪੀ ਗੌਰਵ ਯਾਦਵ ਨੇ ਸਿੱਧਾ ਬਈ ਚੇਤਾਵਨੀ ਦੇਤੀ ਆ ਵੀ ਜਿੱਥੇ ਵੀ ਕੋਈ ਗੈਂਗਸਟਰ ਮਿਲਦਾ ਤਾਂ ਜਿਹੜੇ ਕ੍ਰਾਈਮ ਕਰਕੇ ਭੱਜੇ ਹੋਏ ਆ ਸਾਡੇ ਦੇਸ਼ ਦੇ ਵਿੱਚੋਂ, ਜਿਹੜੇ ਸੋਚਦੇ ਆ ਵੀ ਸਾਡਾ ਕਿਹੜਾ ਕੋਈ ਕੁਛ ਕਰ ਲੂਗਾ, ਤਾਂ ਪਹਿਲੀ ਗੱਲ ਤਾਂ ਮੈਂ ਗੈਂਗਸਟਰਾਂ ਨੂੰ ਇਹ ਕਹਿਣਾ, ਇਹ ਮਨ ਚੋਂ ਕੱਢ ਦਿਓ ਖਿਆਲ, ਕਿਉਂਕਿ ਕਾਨੂੰਨ ਤੁਸੀਂ ਜਾਣਦੇ ਹੋ, ਕਿਸੇ ਨੂੰ ਅੱਜ ਤੱਕ ਨਾ ਛੱਡਿਆ। ਜੇ ਇੱਕ ਵਾਰ ਧਾਰ ਲਈ ਪੰਜਾਬ ਪੁਲਿਸ ਨੇ ਭਾਲਣਾ ਤਾਂ ਭਾਲਣਾ ਹੀ ਭਾਲਣਾ, ਚਾਹੇ ਕੋਈ ਗੈਂਗਸਟਰ। ਪਰ ਗੈਂਗਸਟਰਾਂ ਨੂੰ ਇੱਕ ਬੇਨਤੀ ਇੰਨੀ ਕੁ ਆ, ਜਿਹੜੇ ਸਾਡੇ ਕਬੱਡੀ ਕਈ ਖਿਡਾਰੀ ਇਦੋਂ ਪਹਿਲਾਂ ਜੇ ਕੋਈ ਲਾਗ ਲਾਟ ਹੁੰਦੀ ਆ ਤਾਂ ਸਿੱਧੀ ਹੋਰ ਤਰੀਕੇ ਨਾਲ ਵੀ ਗੱਲਾਂ ਹੋ ਜਾਂਦੀਆਂ, ਨਾ ਕਿ ਕਿਸੇ ਜਾਨ ਲੈਣ ਦਾ ਕਿਸੇ ਨੂੰ ਕੋਈ ਅਧਿਕਾਰ ਹੈ ਨਹੀਂ। ਦੂਜਾ ਨੰਬਰ, ਹੁਣ ਜਿਨ੍ਹਾਂ ਦੇ ਪਿੱਛੇ ਕੋਈ ਅੱਗੇ ਪਿੱਛੇ ਹੈ ਨਹੀਂ ਗੈਂਗਸਟਰ, ਹੁਣ ਜਿਹੜੇ ਘੱਟੋ ਘੱਟ ਇਹ ਪਤਾ ਨਹੀਂ ਸਾਢੇ ਤਿੰਨ ਸੌ ਗਿਣਤੀ ਦੇ ਵਿੱਚ ਦੱਸਿਆ ਜਾਂਦਾ। ਇਹ ਪੰਜਾਬ ਪੁਲਿਸ ਨੇ ਜਦੋਂ ਇੱਕ ਮੁਜਰਮ ਫੜਿਆ ਸੀ, ਉਹ ਦੱਸਿਆ ਉਹਨੇ ਮੈਂ ਲੋਰੈਂਸ ਬਿਸ਼ਨੋਈ ਦੀ ਗੈਂਗ ਦਾ ਕਹਿੰਦਾ, ਤੇ ਉਹ ਸੀ ਯੂਪੀ ਬਿਹਾਰ ਬੰਨੀਓ, ਤੇ ਉਹਨੇ ਦੱਸਿਆ ਵੀ ਕਹਿੰਦਾ ਸਾਡੇ ਮੈਂ ਸਾਡੇ ਨਾਲ ਸਾਢੇ ਤਿੰਨ ਸੌ ਗੈਂਗਸਟਰ ਦੇ ਵਿੱਚ ਮੈਂ ਸ਼ਾਮਲ ਆ, ਜਦੋਂ ਪੈਰ ਤੇ ਗੋਲੀ ਮਾਰ ਕੇ ਦਿੱਲੀ ਪੁਲਿਸ ਨੇ ਫੜਿਆ ਸੀ। ਉਹਨੇ ਸਾਢੇ ਤਿੰਨ ਸੌ ਤਾਂ ਮੂੰਹ ਨਾਲ ਕਿਹਾ, ਬਾਕੀ ਤਾਂ ਹਜੇ ਪਤਾ ਨਹੀਂ ਹਜੇ ਕਿੰਨੇ ਕੁ ਹੋਰ ਹੋਣਗੇ। ਗੱਲ ਹੁਣ ਗੈਂਗਸਟਰਾਂ ਦੀ ਹੋ ਰਹੀ ਹੈ ਬਈ, ਤੇ ਪਹਿਲੀ ਅਪੀਲ ਆਪਾਂ ਇਹ ਕਹਿ ਦਈਏ, ਚਲੋ ਇਹਨਾਂ ਦੀ ਭਲਾਈ ਵਾਸਤੇ, ਜਿਹੜਾ ਤੁਸੀਂ ਇੱਕ ਦੂਜੇ ਨੂੰ ਮਾਰਨ ਤੇ ਇੱਕ ਦੂਜੇ ਨੂੰ ਲੱਕ ਬੰਨ੍ਹਿਆ ਰੱਖਿਆ ਵੀ ਮੈਂ ਵੀ ਇਹਨੂੰ ਮਾਰਦਾ ਤੇ ਮੈਂ ਉਹਨੂੰ ਮਾਰਦਾ, ਇਹਦੇ ਨਾਲ ਤਾਂ ਪੰਜਾਬ ਦਾ ਨਾਲੇ ਤਾਂ ਹੁੰਦਾ ਮਾਹੌਲ ਖਰਾਬ, ਤੇ ਦੂਜਾ ਨੰਬਰ ਜਿਹੜਾ ਕੋਈ ਧੱਕੇ ਚੜ੍ਹ ਗਿਆ ਬਈ, ਕਈਆਂ ਦੀਆਂ ਜਾਨਾਂ ਵੀ ਚਲੀਆਂ ਜਾਂਦੀਆਂ ਆ। ਹੁਣ ਇੱਕ ਪਿੱਛੇ ਜਿਹੇ ਜਿਹੜਾ ਇੱਕ ਰਾਣਾ ਬਲਾਚੌਰੀਆ ਮਾਰਿਆ ਸੀ, ਉਹਦੇ ਉਹਨੂੰ ਇੱਕ ਗੈਂਗਸਟਰ ਹੁਣ ਪੰਜਾਬ ਪੁਲਿਸ ਨੇ ਇਨਕਾਊਂਟਰ ਕਰਤਾ। ਉਹ ਫਿਰ ਜਾਨਾਂ ਬਈ ਆਪਣੀਆਂ ਤਾਂ ਗਵਾਉਂਦੇ ਹੀ ਗਵਾਉਂਦੇ ਆ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਜੇ ਤੁਸੀਂ ਕਿਸੇ ਨੂੰ ਦੁੱਖ ਪਹੁੰਚਾਓਗੇ ਜਾਂ ਕਿਸੇ ਦੀ ਜਾਨ ਲਓਗੇ ਤਾਂ ਹੋ ਨਹੀਂ ਸਕਦਾ ਵੀ ਕੱਲ੍ਹ ਨੂੰ ਤੁਹਾਡੀ ਵੀ ਜਾਨ ਚਲੀ ਜਾਵੇ। ਜ਼ਿੰਦਗੀ ਤੁਸੀਂ ਵੀ ਨਹੀਂ ਸਹੀ ਤਰੀਕੇ ਨਾਲ ਜੀ ਸਕੋਗੇ।
ਤਾਂ ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜੋ ਸਰਕਾਰ ਪੰਜਾਬ ਦੀ ਵਿੱਚ CM Bhagwant mann ਦੀ ਹੈ, ਪਰ ਜਿੰਨਾ ਹੋ ਸਕੇ ਓਨਾ ਕਰ ਰਹੇ ਆ, ਚੰਗੀ ਗੱਲ ਆ, ਬਹੁਤ ਵਧੀਆ। ਪਰ ਜਿਹੜੀ ਵੱਡੀ ਗੱਲ ਇਹ ਆ ਵੀ ਆਦੇਸ਼ ਜਿਹੜੇ ਦੇਤੇ ਹੁਣ ਖੁੱਲ੍ਹੇ ਡੀਜੀਪੀ ਗੌਰਵ ਯਾਦਵ ਵੀ ਜਿੱਥੇ ਵੀ ਕੋਈ ਗੈਂਗਸਟਰ ਮਿਲਦਾ ਬਾਹਰੋਂ ਫੜ ਕੇ ਲਿਆਓ, ਜੇਲ੍ਹਾਂ ਦੇ ਵਿੱਚ ਸੁੱਟੋ। ਇਹ ਬਹੁਤ ਵਧੀਆ ਇੱਕ ਚੰਗੀ ਗੱਲ ਆ। ਨਾਲੇ ਤਾਂ ਇਹਨਾਂ ਦੀਆਂ ਬਚਣਗੀਆਂ ਜਾਨਾਂ ਜਿਹੜੇ ਇੱਕ ਦੂਜੇ ਨੂੰ ਮਾਰ ਰਹੇ ਆ। ਇਹਦੇ ਵਿੱਚ ਬਹੁਤ ਵੱਡੀ ਇੱਕ ਭਲਾਈ ਹੈ ਇਹਨਾਂ ਦੀ, ਕਿਉਂਕਿ ਇਹਨਾਂ ਨੂੰ ਤਾਂ ਹੁਣ ਇਹ ਹੋ ਰਿਹਾ ਵੀ ਸਾਡੇ ਅੱਗੇ ਪਿੱਛੇ ਕੁਛ ਹੈ ਨਹੀਂ, ਪਰ ਜਿਨ੍ਹਾਂ ਦੇ ਅੱਗੇ ਪਿੱਛੇ ਇਹ ਨਹੀਂ ਪਤਾ ਹੁਣ ਚਲਾ ਕੇ ਤਾੜ ਤਾੜ ਕਿਹੜੇ 'ਤੇ ਗੋਲੀਆਂ ਚਲਾ ਦੇਣ, ਕਿਹੜੇ ਖਿਡਾਰੀ ਨੂੰ ਕਿੱਥੇ ਕਦੋਂ ਮਰਾ ਦੇਣ। ਅਤੇ ਵਿੱਚ ਇਹ ਵੀ ਦੱਸਿਆ ਜਾਂਦਾ ਸਾਡੇ ਜਿਹੜੇ ਕੁਝ ਕਬੱਡੀ ਖਿਡਾਰੀ ਆ, ਇਹਨਾਂ ਨੂੰ ਵੀ ਮੈਂ ਕਹਿੰਦਾ ਜਿਨ੍ਹਾਂ ਦੇ ਕੰਟੈਕਟ ਆ, ਇਹਨਾਂ ਦੇ ਕੰਟੈਕਟਰਾਂ 'ਚੋਂ ਕੰਟੈਕਟਾਂ ਦੇ ਵਿੱਚੋਂ ਨਿਕਲ ਜਾਓ, ਨਹੀਂ ਤਾਂ ਐਸੇ ਲੋਟ ਹੀ ਸਾਡੇ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਜਾਊ, ਐਸੇ ਲੋਟ ਹੀ ਨੌਜਵਾਨ ਮਰਦੇ ਰਹਿਣਗੇ ਅਤੇ ਐਂ ਚੱਲੀ ਜਾਣਾ। ਹੁਣ ਜੇ ਇਹ ਐਕਸ਼ਨ ਜੋ ਡੀਜੀਪੀ ਗੌਰਵ ਯਾਦਵ ਨੇ ਲਿਆ, ਇਹਦੇ ਵਿੱਚ ਬਈ ਬਹੁਤ ਜਲਦ ਇਹ ਪੰਜਾਬ ਪੁਲਿਸ ਹੁਣ ਗ੍ਰਿਫਤਾਰ ਕਰਕੇ ਜਿੰਨੇ ਵੀ ਗੈਂਗਸਟਰ ਆ ਤਾਂ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟੂ। ਇਹ ਬਹੁਤ ਵਧੀਆ ਇੱਕ ਪੰਜਾਬ ਦਾ ਇੱਕ ਡੀਜੀਪੀ ਗੌਰਵ ਯਾਦਵ ਬਹੁਤ ਵਧੀਆ ਅਫਸਰ ਆ। ਜੇ ਗੱਲ ਕਰੀਏ ਅਵਨੀਤ ਕੌਂਡਲ ਜੋ ਐਸਐਸਪੀ ਬਠਿੰਡਾ ਦੇ, ਉਹ ਵੀ ਬਹੁਤ ਵਧੀਆ ਆਪਣੀ ਡਿਊਟੀ ਨਿਭਾ ਰਹੇ ਆ, ਬਹੁਤ ਚੰਗੇ ਅਫਸਰ। ਅਤੇ ਪਰ ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਭਗਵੰਤ ਮਾਨ ਨੇ ਖੁੱਲ੍ਹੇ ਚੈਲੰਜ ਦੇ ਰੱਖੇ ਆ ਪੰਜਾਬ ਪੁਲਿਸ ਨੂੰ, ਜਾਂ ਕੋਈ ਨਸ਼ਾ ਤਸਕਰ ਮਿਲਦਾ ਅਤੇ ਦੂਜਾ ਨੰਬਰ ਹੁਣ ਗੈਂਗਸਟਰਾਂ 'ਤੇ ਤੰਦ ਕੱਸੇ ਹੋਏ ਵੀ ਇਹਨਾਂ ਨੂੰ ਜਿੱਥੇ ਵੀ ਮਿਲਦੇ ਆ ਫੜ ਕੇ ਜੇਲ੍ਹ ਦੇ ਵਿੱਚ ਸਿੱਟੋ। ਤਾਂ ਹੁਣ ਗੱਲ ਬਈ ਇਹੀ ਕਰਨ ਜਾ ਰਹੇ ਆਪਾਂ ਵੀ ਜਿਹੜੇ ਸਾਡੇ ਪੰਜਾਬ ਦੇ ਵਿੱਚ, ਮੈਂ ਫਿਰ ਤੋਂ ਕਹਿੰਦਾ, ਇੱਕ ਰਾਣਾ ਬੱਲਾ ਚੋਰੀਆ ਮਾਰਿਆ ਮਾਰ ਦਿੱਤਾ ਜਾਂਦਾ ਗੈਂਗਸਟਰਾਂ ਵੱਲੋਂ, ਲਾਈਵ 'ਤੇ ਆ ਕੇ ਸਿੱਧਾ ਸਾਹਮਣੇ ਆ ਕੇ ਸਾਰੀ ਦੁਨੀਆ ਸਾਹਮਣੇ ਦੱਸਿਆ ਵੀ ਅਸੀਂ ਮਾਰੇ। ਤਾਂ ਫਿਰ ਐਦੂ ਜ਼ਿਆਦੇ ਜਦੋਂ ਇੰਨਾ ਇਹਨਾਂ ਦਾ ਭੈ ਹੋ ਗਿਆ ਤਾਂ ਪਹਿਲਾਂ ਚੇਤਾਵਨੀ ਦਿੰਦੇ ਆ, ਬਾਅਦ ਦੇ ਵਿੱਚ ਬੰਦਾ ਮਾਰ ਦਿੰਦੇ, ਫਿਰ ਹੀ ਪਤਾ ਲੱਗਦਾ ਜਦੋਂ ਖਬਰਾਂ ਆ ਜਾਂਦਾ। ਸਿੱਧੂ ਮੂਸੇਵਾਲਾ ਇਹ ਵੀ ਇੱਕ ਗੈਂਗਸਟਰਾਂ ਦੇ ਚੱਕਰ 'ਚ ਜਿਹੜਾ ਕੰਟੈਕਟ ਦੇ ਵਿੱਚ ਆਇਆ ਜਾਂ ਉੱਧਰੋਂ ਉੱਧਰ ਹੀ ਗੱਲਾਂ ਬਾਤਾਂ ਹੋਈਆਂ, ਉਹ ਗੱਲ ਦਾ ਨਹੀਂ ਪਤਾ, ਪਰ ਸਿੱਧੂ ਮੂਸੇਵਾਲਾ ਵੀ ਦੱਸਿਆ ਜਾਂਦਾ, ਮੀਡੀਆ ਦੇ ਵਿੱਚ ਖਬਰਾਂ ਵੀ ਆ ਗਈਆਂ, ਸਾਰੇ ਲੋਕਾਂ ਨੂੰ ਪਤਾ ਹੀ ਆ ਵੀ ਗੈਂਗਸਟਰਾਂ ਨੇ ਮਾਰਿਆ। ਉਹਨਾਂ ਨੇ ਵੀ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਵੀ ਅਸੀਂ ਮਾਰਿਆ। ਤਾਂ ਦੱਸੋ ਫਿਰ ਪੰਜਾਬ ਕਿੱਥੇ ਸੁਰੱਖਿਅਤ ਰਹਿ ਗਿਆ ਬਈ? ਗੈਂਗਸਟਰ ਤਾਂ ਜਦੋਂ ਆਪ ਹੀ ਫੋਨ ਲਾ ਕੇ ਕਹਿ ਦਿੰਦੇ ਵੀ ਹਾਂ ਜੀ ਅਸੀਂ ਕਰਿਆ, ਤੇ ਜਾਨਾਂ ਆਪਦੀਆਂ ਵੀ ਗਵਾ ਲੈਂਦੇ ਆ, ਬਹੁਤ ਵਾਰ ਐਨਕਾਊਂਟਰ ਵੀ ਹੋ ਜਾਂਦੇ ਇਹਨਾਂ ਦੇ। ਤਾਂ ਇਹਦੇ ਵਿੱਚ ਹੁਣ ਭਲਾਈ ਇਹੀ ਆ ਵੀ ਗ੍ਰਿਫਤਾਰ ਕਰਾਉਣਾ, ਸਜ਼ਾ ਭੁਗਤੋ ਜਿੰਨੇ ਕ੍ਰਾਈਮ ਕਰਿਆ, ਨਾ ਭੁਗਤੋਗੇ ਤਾਂ ਫਿਰ ਚੱਕ ਕੇ ਪੁਲਿਸ ਅਫਸਰ ਜੋ ਸਾਡੀ ਬਈ ਡੀਜੀਪੀ ਗੌਰਵ ਯਾਦਵ ਆ, ਇਹਦਾ ਫਿਰ ਲੈ ਕੇ ਆਉਣਗੇ। ਪੰਜਾਬ ਪੁਲਿਸ ਮੰਨਿਓ ਖੁੱਲ੍ਹੀ ਬਈ ਹੁਣ ਜੋ ਚੇਤਾਵਨੀ ਦੇ ਦਿੱਤੀ ਗਈ ਗੈਂਗਸਟਰਾਂ ਨੂੰ ਵੀ, ਜਿੱਥੇ ਵੀ ਇਹ ਦੇਸ਼ਾਂ ਵਿਦੇਸ਼ਾਂ 'ਚੋਂ ਜੇ ਕੋਈ ਆਪ ਨਾ ਹੋਇਆ ਗ੍ਰਿਫਤਾਰ ਤਾਂ ਬਈ ਚੱਕ ਕੇ ਲਿਆਉਣਗੇ।
ਤਾਂ ਇਸ ਮਾਮਲੇ ਨੂੰ ਲੈ ਕੇ ਅੱਜ ਦੀ ਤੁਹਾਡੇ ਨਾਲ ਵੀਡੀਓ ਸਾਂਝੀ ਜ਼ਰੂਰ ਕਰਨੀ ਸੀ, ਤੇ ਜਿੱਥੋਂ ਤੱਕ ਵੀਡੀਓ ਜਾਂਦੀ ਆ ਸ਼ੇਅਰ ਕਰਿਆ ਕਰੋ ਜੀ। ਤਾਂ ਤੁਹਾਡਾ ਇਸ ਗੈਂਗਸਟਰਾਂ ਬਾਰੇ, ਪੰਜਾਬ ਦੇ ਜਿਹੜੇ ਵਿੱਚ ਕ੍ਰਾਈਮ ਹਰ ਰੋਜ਼ ਹੋ ਰਿਹਾ, ਸਾਡੇ ਬੱਚੀਆਂ ਦੇ ਦੂਜੇ ਤੀਜੇ ਦਿਨ ਬਈ ਤੇਰਾਂ ਤੇਰਾਂ ਸਾਲ ਦੀਆਂ ਦੇ ਜੇ ਗੱਲ ਕਰੀਏ ਹੁਣ ਆਪਾਂ, ਤੁਹਾਨੂੰ ਪਤਾ ਹੀ ਹੈਗਾ ਮਾਹੌਲ ਦਾ, ਬਲਾਤਕਾਰ ਹੋ ਜਾਂਦੇ ਆ। ਤੇ ਜੇ ਵੱਡੀ ਗੱਲ ਇਹ ਆ, ਪਤਨੀਆਂ ਦੇ ਪਤੀਆਂ ਤੋਂ ਵਿਸ਼ਵਾਸ ਉੱਡ ਰਿਹਾ, ਪਤੀਆਂ ਦੇ ਪਤਨੀਆਂ ਤੋਂ। ਆ ਜੇ ਗੱਲ ਕਰੀਏ, ਰੁਪਿੰਦਰ ਕੌਰ ਦਾ ਮਾਮਲਾ ਆ ਗਿਆ ਸਾਹਮਣੇ, ਫਿਰ ਬਠਿੰਡੇ ਦੇ ਵਿੱਚ ਉਹ ਉਹਨੇ ਆਪਣੀ ਘਰ ਵਾਲੀ ਮਾਰਤੀ, ਉਹਨੇ ਆਪਣਾ ਘਰ ਵਾਲਾ ਮਾਰਤਾ। ਉਹ ਮੈਂ ਖਬਰ ਪਾਈ ਸੀ, ਸਾਹਿਲ ਨਾਂ ਦਾ ਮੁੰਡਾ ਤੇ ਇੱਕ ਕੁੜੀ ਜਿਹੜੀ ਉਹਨੇ ਆਪਣੇ ਮੰਨੀ, ਜਿਹੜੀ ਕੱਪੜੇ ਦੀ ਦੁਕਾਨ ਤੇ ਲੱਗੀ ਸੀ ਬਠਿੰਡੇ ਦੇ ਵਿੱਚ, ਆ ਪਿੱਛੇ ਜੇ ਖਬਰ ਆਈ ਸੀ। ਉਦੋਂ ਪਹਿਲਾਂ ਰੁਪਿੰਦਰ ਕੌਰ ਦਾ ਮਾਮਲਾ ਸੀ। ਵੀ ਇਹੋ ਜਿਹੀਆਂ ਖਬਰਾਂ, ਕ੍ਰਾਈਮ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਮੁੱਦੇ ਇਹੋ ਜਿਹੇ ਆ, ਤੇ ਨਾਲ ਨਾਲ ਜਿਹੜਾ ਗੈਂਗਸਟਰਾਂ ਦਾ ਮੁੱਦਾ ਇਹ ਬਈ ਵੱਡੀ ਗੱਲ ਇਹ ਆ ਵੀ ਹੁਣ ਖਬਰ ਜਿਹੜੀ ਆਈ ਹੈ ਨਾ, ਇਹਦੇ ਤੇ ਬਹੁਤ ਇੱਕ ਚੰਗੀ ਗੱਲ ਆ ਜਿਹੜਾ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਰੱਖਣਾ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।